ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਹਾਲੀ, ਵੱਡੀ ਸਰਹਾਲੀ। ਦੋਸਤੋ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਦੋਸਤੋ ਕੋਈ 15-16 ਕਿਲੋਮੀਟਰ ਦੀ ਦੂਰੀ ਆ ਸਰਹਾਲੀ ਕਲਾਂ ਦੀ। ਤੇ ਬਿਲਕੁਲ ਇਸ ਤੋਂ ਅਗਲਾ ਜਿਹੜਾ ਦੋਸਤੋ ਅੱਡਾ ਨੌਸ਼ਹਿਰੇ ਪੰਨੂਆਂ ਦਾ ਆਉਂਦਾ। ਤੇ ਵੀਰ ਹਨੀ ਦੇ ਕੋਲ ਆਏ ਆ ਦੋਸਤੋ, ਵੀਰ ਹਨੀ ਪੰਡਤ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਕੰਮ ਵੀਰ ਦਾ, ਇਸੇ ਤਰ੍ਹਾਂ ਪਸ਼ੂ ਲੈ ਕੇ ਆਉਂਦਾ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ, ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 4 ਵਹਿੜਾਂ ਦਿਖਾਉਣੀਆਂ ਨੇ। ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ, ਨਾੜੂ ਤੇ ਗਿੱਲੇ ਨਾੜੂਆਂ ਤੇ ਬੱਚੇ ਆ ਮਗਰ। ਇੱਕ ਵਹਿੜ ਜਿਹੜੀ ਦੋਸਤੋ ਗੱਭਣ ਆ, ਉਹ ਤੁਹਾਨੂੰ ਲਾਸਟ ਵਿੱਚ ਆਪਾਂ ਦਿਖਾ ਦਾਂਗੇ, ਠੀਕ ਆ। ਸੋ ਤਰੀਕ ਅੱਜ 12 ਮਈ ਤੇ ਸਮਾਂ ਕੋਈ ਦੋਸਤੋ ਦੁਪਹਿਰ ਦੇ 1:45 ਵਜੇ ਦਾ। ਬਾਕੀ ਪਸ਼ੂ ਜ਼ਿਆਦਾਤਰ ਸੂਏ ਸਵਾਏ ਆ, ਇਸ ਕਰਕੇ ਕੋਈ ਵੀਰ 2 ਟਾਈਮ 3 ਟਾਈਮ ਚੋ ਕੇ ਤਸੱਲੀ ਆਪਣੀ ਤੁਸੀਂ ਕਰ ਲਿਓ। ਤੇ ਗੱਭਣ ਪਸ਼ੂ ਤੁਸੀਂ ਲੈ ਕੇ ਜਾਂਦੇ ਜੇ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਉਹ ਵੀ ਜ਼ਰੂਰ ਯਕੀਨੀ ਬਣਾ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਰਾ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ। ਅੱਛਾ ਹਨੀ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਫਿਰ ਵੀਰ?
ਹਾਂਜੀ, ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਟੋਟਲ 4 ਇਹ ਵਹਿੜਾਂ ਵਿਕਾਊ ਨੇ।
ਹਾਂਜੀ ਹਾਂਜੀ, ਆਹ ਤਿੰਨ ਸੂਈਆਂ, ਇੱਕ ਗੱਬਣ ਪਰਲੀ ਵੈੜ। ਆਹ ਕੱਲ ਦੀ ਸੂਈ ਵੱਛੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਜ਼ਿਆਦਾਤਰ ਨਗ ਸੂਏ ਸਵਾਏ ਆ, ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਕਰਦੇ ਹਾਂ ਵੀਰ ਹਨੀ।
ਹਾਂਜੀ।
ਇਹ ਅੱਜ ਭਲਕੀ ਸੂਈ ਆ?
ਇਹ ਜੀ ਕੱਲ ਦੁਪਹਿਰੇ ਸੂਈ ਜੇ, ਕੋਈ 3-4 ਵਜੇ ਦੇ ਟਾਈਮ ਤੇ ਸੂਈ ਜੇ।
ਠੀਕ, ਸ਼ਾਮੀ।
ਹਾਂਜੀ, ਸ਼ਾਮੀ ਲਾ ਲਓ ਸੂਈ ਜੇ।
ਠੀਕ ਹੈ। ਸੂਆ ਕਿੰਨਵਾਂ ਜੀ ਇਹ?
ਸੂਆ ਪਹਿਲਾਂ ਆਂਦੇ ਦੂਜਾ ਹੋਊਗਾ ਜੀ।
ਦੂਜਾ ਸੂਆ ਮੰਨ ਕੇ ਕੋਈ ਸੌਦਾ ਕਰ ਲੇ।
ਦੂਜਾ ਮੰਨ ਕੇ ਕਰੇ, ਪਹਿਲਾਂ ਆਂਦੇ ਦੂਜਾ ਹੋਊਗਾ।
ਠੀਕ ਆ।
ਹਾਂ, ਮਗਰ ਵੱਛੀ ਜੇ।
ਤੇ ਮਗਰ ਵੱਛੀ? ਲਓ ਜੀ, ਬੱਚਾ ਮਗਰ ਵੱਛੀ ਆ, ਠੀਕ ਆ ਜੀ, ਨੜੂ ਤੇ ਬੱਚਾ। ਤੇ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਕੱਲ ਦੋਸਤੋ ਸ਼ਾਮੀ 4 ਵਜੇ ਦੀ ਸੂਈ ਆ, ਤਕਰੀਬਨ ਕੋਈ 22-23 ਘੰਟੇ ਦਾ ਸਮਾਂ ਹੋ ਗਿਆ ਵੈਸੇ ਸੂਈ ਸਵਾਈ ਨੂੰ। ਤੇ ਮਾਰਨਿੰਗ ਸਾਫ਼ ਕਰਤੀ ਆ।
ਸਾਫ ਆਪਾਂ ਕਰਤੀ ਸਵੇਰੇ। ਹਾਂਜੀ, ਐ ਸਾਫ ਕੀਤੀ ਹੈ ਬਿਲਕੁਲ, ਇਹ ਤੇ ਫਸੀ ਹੁੰਦੀ ਆ, ਆਖੋ ਸਾਫ ਕੀਤੀ ਆਪਾਂ, ਖਾਲੀ ਐ ਕਰਤੀ ਆਪਾਂ।
ਲਓ ਜੀ, ਠੀਕ ਆ, ਖਾਲੀ ਕਰਤੀ ਆ ਦੋਸਤੋ ਬੌਲੇ ਤੋਂ, ਠੀਕ ਆ।
ਚਵਾ ਚੂ ਇੱਕ ਨੰਬਰ ਮੋਗੇ ਵਾਂਗੂ ਵਰਦੀ ਹੈ।
ਤੇ ਅੱਛਾ ਹਨੀ, ਬਾਕੀ ਦੁੱਧ ਬੌਲਾ ਜਿਹੜਾ ਚੋਇਆ ਵਧੀਆ, ਚੰਗੀ ਚਵਾਈ ਚੁਈ?
ਬੋਲਾ ਸੰਧੂ ਸਾਹਿਬ ਐ ਇੱਕ ਨੰਬਰ ਚਵਾਈ, ਕੋਈ ਭੂਰ ਨਹੀਂ ਛੱਟਾ ਨਹੀਂ।
ਅੱਛਾ ਜੀ,
ਬੋਲਾ ਤੁਹਾਨੂੰ ਪਤਾ ਜਿੰਨਾ ਇਹਨੇ ਕੱਢਣਾ ਵਾ, ਕੋਈ 4-5 ਕਿਲੋ ਟਾਈਮ ਦਾ ਸ਼ਾਮੀ ਕੱਢਿਆ ਜਦੋਂ, ਤੇ ਦਿਨੇ ਸਾਫ ਕੀਤੀ ਸਵੇਰੇ ਇੰਨਾ ਕੱਢਿਆ, ਹੁਣ ਪਤਾ ਲੱਗੂ ਕਿੰਨਾ ਕੱਢਦੀ ਸ਼ਾਮਾਂ।
ਬਿਲਕੁਲ ਜੀ, ਆ ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਬਹੁਤ ਆ, ਜਿੱਦਾਂ ਮਰਜ਼ੀ ਲੱਤਾਂ ਖਿੱਚੀ ਜਾਵਾ।
ਲਓ ਜੀ, ਲੈ ਵੀ
ਤੇ ਚਿਵਰ ਆ ਵੀ ਫੁੱਲ ਓਕੇ ਆ। ਆ ਵੇਖੋ,
ਆ ਲਓ ਜੀ। ਸੋ ਬਿਲਕੁਲ ਪੀਲੇ ਰੰਗ ਦੇ ਵਿੱਚ ਦੋਸਤੋ ਬੌਲਾ, ਠੀਕ ਆ।
ਆ ਜਿਵੇਂ ਮੋਗਾ ਆਉਂਦਾ ਵੇਖੋ, ਹੈ
ਤੇ ਭਰਾ ਤੁਸੀਂ ਵੇਖ ਸਕਦੇ ਜੇ, ਆ ਲਓ, ਆ ਲਓ, ਠੀਕ ਆ।
ਬੋਲੀ ਰੂ ਵਰਗੀ।
ਤੇ ਬੌਲੇ ਤੇ ਦੋਸਤੋ ਹੁਣ ਚੱਲਣ ਡਈ ਆ। ਲੈ ਵੀ ਹਨੀ, ਇੱਕ ਵਾਰੀ ਵੀਰ ਖੋਲ ਕੇ ਤੋੜ ਕੇ ਦਿਖਾਈਏ।
ਖੋਲ
ਸੋ ਮਗਰ ਵੱਛੀ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੌਲੇ ਤੇ ਆ। ਕੋਈ ਵੀਰ 2 ਟਾਈਮ ਚੋ ਕੇ ਚਾਹੇ 1 ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ।
ਦੁੱਧ ਤੇ ਚੜੂਗੀ ਜ਼ਿਆਦਾ ਨਹੀਂ ਤੇ 15-16 ਕਿਲੋ ਚਵਾਈ ਜਾਊਗੀ।
ਠੀਕ ਆ ਜੀ, ਠੀਕ।
ਹਾਂਜੀ, ਚਵਾ ਚੂ ਦੀ ਸਾਫ ਆ।
ਆਹ ਨਿੱਕੀ ਭਲ ਕੀਤੀ ਇੱਕ ਸਾਈਡ ਨੂੰ ਇਹਨੇ।
ਆ ਬਿਲਕੁਲ ਜੀ, ਨਾਰਮਲ ਦਰਮਿਆਨੀ ਜਿਹੜੀ ਦੋਸਤੋ ਤਾਜੀ ਸੂਈ ਆ ਤੇ ਬਿਲਕੁਲ ਭਲਾ ਭੁਲਾ ਤੁਹਾਨੂੰ ਪਤਾ ਹੀ ਹੈ ਪਸ਼ੂ ਪਾ ਹੀ ਜਾਂਦੇ ਆ। ਉਲਟ ਬੈਨੀ ਵਾਲੀ ਸਾਈਡ ਇੱਕ ਸਾਈਡ ਦਰਮਿਆਨੀ ਜਿਹੜੀ ਆ ਤੁਹਾਨੂੰ ਭਾਲ ਨਜ਼ਰ ਆਊਗੀ, ਠੀਕ ਆ। ਬਾਕੀ ਥਣ ਥੂਣ ਜਿਹੜਾ ਪੂਰਾ ਹੱਥੀ ਚਬਾਈ ਵਾਲਾ।
ਹਾਂਜੀ ਹਾਂਜੀ, ਚਵਾਈ ਵਾਲਾ ਥਣ ਇੱਕ ਨੰਬਰ।
ਆ ਲਓ ਜੀ, ਠੀਕ ਹੈ। ਸੋ ਹੱਥੀ ਚਬਾਈ ਵਾਲਾ ਦੋਸਤੋ ਮੁੱਠੀ ਥਣ ਆ, ਚਾਰੇ ਥਣਾਂ ਦੀ ਵੰਡ ਸਪੇਸ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਆਹ ਫੇਸ ਕੁਆਲਿਟੀ ਜੀ। ਹਣੀ ਕੀ ਮੁੱਲ ਕਰਦਾ ਵੀਰਾਂ ਦਾ ਫਿਰ?
ਮੁੱਲ ਵੀਰ ਜੀ ਭਾਵੇਂ 45 ਕਰੀਏ, 42,000 ਦੀ ਦੇਵਾਂਗੇ, 200 ਰੁਪਇਆ ਛੱਡਾਂਗੇ।
ਅੱਛਾ, 42 ਚੋਂ,
42,000 ਚ 200 ਰੁਪਇਆ ਛੱਡਾਂਗੇ। ਕੋਈ ਭਾਵੇਂ ਕੋਈ ਕਵੇ ਦੋ ਮਾਨਤਾ ਨਹੀਂ ਹੋਊਗਾ ਇਹ ਚ।
ਠੀਕ ਹੈ ਜੀ।
ਹਾਂਜੀ, ਜ਼ਿਆਦਾ ਲੰਮਾ ਨਹੀਂ ਕੋਈ ਵੀ, ਹਾਂ 100 200 ਛੱਡ ਦਾਂਗੇ, 500 ਛੱਡ ਦਾਂਗੇ ਜ਼ਿਆਦਾ ਜ਼ਿਆਦਾ।
ਲਓ ਜੀ, 42,000 ਦੇ ਵਿੱਚੋਂ 200 ਰੁਪਈਆ, ਮਤਲਬ ਕਿ 41.5 ਦੀ, 41.5 ਦੀ।
41.5 ਦੀ ਦੇ ਦਾਂਗੇ। ਹਾਂ ਨਾ, ਹਾਂ ਨਾ ਜਿਹੜੀ ਹੋਣੀ ਬਸ।
ਲਓ ਜੀ, 41,500 ਦੀ ਯੈਸ ਨੋ ਆ, ਠੀਕ ਆ।
ਹਾਂ
ਤੇ 42,000 ਵੈਸੇ ਮੰਗ ਕੀਤੀ ਸੀ, 500 ਰੁਪਈਆ ਵੀਰਾਂ ਦਾ ਲੈਸ ਕਰ ਦਾਂਗੇ।
ਹਾਂਜੀ, ਹਾਂ
ਸੋ 41,500 ਦੇ ਵਿੱਚ ਇਹ ਵੈੜ ਮਿਲ ਜੂਗੀ, ਠੀਕ ਆ। ਬਾਕੀ ਚੰਗੀ ਆ, ਤਾਜੀ ਸੂਈ ਸਵਾਈ, ਠੀਕ ਆ।
ਹਾਂਜੀ। ਸੂਚ ਆਈ, ਬਾਕੀ ਆਪਾਂ ਖਾਲੀ ਕਰਤੀ ਆ। ਆ ਝੋਲਾ ਤੁਹਾਨੂੰ ਪਤਾ ਜੇ ਦੁੱਧ ਜਿਹੜੀ ਤੰਨਾ ਤੇ ਨੇ ਹੈਗਾ ਹੀ ਆ।
ਬਸ ਬਸ
ਹਾਂ, ਜੇ ਖਾਲੀ ਨਾ ਕੀਤੀ ਹੁੰਦੀ ਆ ਬਣੀ ਫਿਰਨਾ ਇਹਨੇ ਉਦਾਂ ਥੱਲੇ।
ਆ, ਨਾਲੇ ਬੌਲੇ ਤੇ ਨਾਲੇ ਗਰਮੀ ਬਹੁਤ ਆ,
ਹਾਂ, ਗਰਮੀ ਆ ਤਾਂ ਆਪਾਂ ਖਾਲੀ ਕਰਤੀ, ਹੁਣ ਬਣ ਜੂਗੀ ਖਾ ਪੀ ਕੇ।
ਚੰਗਾ ਕੀਤਾ ਜੀ।
ਹਾਂਜੀ,
ਅੱਛਾ ਹਨੀ, ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਆਪਣੀ ਐਚਐਫ ਬਰੀਡ ਦੇ ਵਿੱਚ,
ਇਹ ਵੱਛੀ ਵੀਰ ਜੀ ਬਹੁਤ ਚੰਗੀ ਵੱਛੀ ਜਿਹਨੂੰ ਕਹਿ ਦਿੰਦੇ ਆਪਾਂ 25-26 ਲੀਟਰ ਵਾਲੀ।
ਠੀਕ ਆ।
ਹਾਂਜੀ, ਇਹ ਇਹਨੂੰ ਸੂਈ ਨਾਲ ਅੱਜ ਚੌਥਾ ਦਿਨ ਜੇ, ਅੱਜ ਚੌਥਾ।
ਅੱਜ ਇਹਦਾ ਸਮਾਂ ਕਿੰਨਾ ਕੁ ਸੂਈ ਨੂੰ? ਚੌਥਾ। ਅੱਛਾ, ਤੇ ਸੂਆ ਆਪ ਦੂਜਾ ਕਿ ਤੀਜਾ?
ਹਾਂਜੀ, ਪਹਿਲਣ ਚਾਰ ਦੰਦ, ਚਾਰ ਦੰਦ ਪਹਿਲਣ।
ਪਹਿਲਾਂ ਨੇ। ਅੱਛਾ ਅੱਛਾ ਅੱਛਾ।
ਹਾਂਜੀ,
ਲਓ ਜੀ, ਚੌਕੀ ਆ ਮੂੰਹ ਦੋਸਤੋ, ਪਹਿਲਾ ਸੂਆ ਵੀਰਾਂ ਦਾ ਵੀ ਸੂਈ ਆ, ਹਫ਼ਤੇ ਕੁ ਦੀ ਸੂਈ ਹੈ, ਚੌਥਾ ਦਿਨ।
ਹਾਂ ਨਹੀਂ ਨਹੀਂ, ਚੌਥਾ ਦਿਨ ਅੱਜ, ਚੌਥਾ ਦਿਨ ਸਹੀ।
ਬੱਚਾ ਮਗਰ ਦੇ ਕੀ ਆ?
ਆਹ ਬੱਚਾ ਸਾਹਮਣੇ ਨਾੜੂ ਤੇ
ਮਗਰ ਬੱਚਾ। ਲਓ ਦੋਸਤੋ, ਬੱਚਾ ਵੀ ਤੁਹਾਨੂੰ ਜਦੋਂ ਆਪਾਂ ਤੋੜ ਕੇ ਦਿਖਾਈ, ਬੱਚਾ ਵੀ ਦਿਖਾ ਦਾਂਗੇ।
ਬੱਚਾ ਵਿਖਾ ਦਾਂਗੇ।
ਬੱਚਾ ਮਗਰ ਆ ਇਸ ਵੈੜ ਦੇ, ਕੱਦ ਵੱਡਾ, ਠੀਕ ਆ ਜੀ।
ਹਾਂ,
ਵੱਡੇ ਕੱਦ ਵਿੱਚ ਆ, ਵੇਲ ਬੂਲ ਤੁਸੀਂ ਵੇਖ ਕੇ ਚੈੱਕ ਕਰੋ, ਲੰਮੀ ਆ ਪੂਰੀ, ਲੰਮੀ ਆ ਤੇ ਉੱਚੀ ਆ।
ਵੱਡੇ ਕੱਦ ਕਾਟਦੀ ਆ ਤੇ
ਅੱਛਾ, ਤੇ ਚੌਂਕ ਦਿਨਾਂ ਦੀ ਹੁਣ ਸੂਈ ਹੈ ਤੇ ਹੁਣ ਦੁੱਧ ਤੇ ਬੇਸ਼ੱਕ ਆਪਾਂ ਗੱਲ ਕਰ ਲਈਏ ਕਿੰਨਾ ਹੈਗਾ ਮੌਕੇ ਤੇ?
ਇਸ ਟਾਈਮ ਸੰਧੂ ਸਾਹਿਬ ਕੋ 17 ਹਜੇ 18 ਹਜੇ ਇੱਥੇ ਖੁੱਲਾ ਹੈਗਾ, ਖੁੱਲਾ ਖੁੱਲਾ ਇੰਨਾ ਹੈਗਾ, ਜ਼ਿਆਦਾ ਨਹੀਂ ਪਏ।
17 18। ਲਓ ਜੀ, 17 18 ਦੋਸਤੋ।
ਚਲੋ ਪੱਠਾ ਡਾਕਾ ਨਹੀਂ, ਗਰਮੀ ਵੀ ਆ, 23-24 ਕਿਲੋ ਵੱਛੀ ਚਵਾ ਦੂਗੀ, ਜ਼ਿਆਦਾ ਨਹੀਂ ਤੇ ਆਰਾਮ ਨਾਲ ਹੀ। ਲਹੂ ਪੇਤ ਵਾਲੀ ਵੱਛੀ ਆ, ਕੱਦ ਕਾਠ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਲਿਆਓ ਖੋਲ ਕੇ ਵੀ ਤੋੜ ਕੇ ਦਿਖਾਈਏ।
ਖੋਲ ਸ਼ੇਰ,
ਸੋ ਵੱਡਾ ਕੱਦ ਆ ਦੋਸਤੋ HF breed ਦੇ ਵਿੱਚ, ਮੂੰਹੋਂ ਚਾਰ ਦੰਦ ਦੱਸ ਰਿਹਾ ਵੀਰ। ਬਾਕੀ ਨਖੇੜ ਆਪਸੀ ਥਣਾਂ ਦਾ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਸੋਹਣਾ ਵਿਖਾਲਾ, ਚੱਡੇ ਚੁੱਡੇ ਦੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲਓ।
ਹੌਲੀ ਹੌਲੀ ਤੋਰੀ, ਹੌਲੀ ਹੌਲੀ ਹੌਲੀ
ਆ ਲੈ, ਹੌਲੀ ਤੋਰ ਲਿਓ ਵੀਰ।
ਏਦਾਂ।
ਆ ਥੋੜਾ ਅੱਗੇ ਨੂੰ ਤੋਰ ਲਓ। ਆ ਲੈ,
ਆਹ ਇਹਦਾ ਬੱਚਾ ਜੀ,
ਠੀਕ, ਦਿਖਾ ਦਿੰਦੇ ਆ ਜੀ।
ਹੌਲੀ ਪੁੱਤ, ਉਹ ਵੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ ਜੀ।
ਬੱਚਾ ਛੱਡੋ ਨਾ ਛੱਡੋ।
ਠੀਕ ਹੈ।
ਹਾਂਜੀ।
ਲਓ ਦੋਸਤੋ, ਵੈਸੇ ਠੰਡੀ ਧੀਰੀ ਸੀਲ ਸਲੱਗ, ਬੱਚਾ ਮਗਰ ਬੱਚਾ। ਇੱਕ ਵਾਰੀ ਬੱਚੇ ਦੇ ਮਾੜਾ ਮੋਟਾ ਜਿਹਾ ਤੁਹਾਨੂੰ ਫੋਕਸ ਮਾਰ ਦਈਏ।
ਵੱਛਾ।
ਆਹ ਬੱਚਾ ਬੈਠਾ ਜਿਹੜਾ।
ਹਾਂਜੀ ਹਾਂਜੀ, ਨਾੜੂ ਤੇ, ਗਿੱਲੇ ਨਾੜੂ ਤੇ।
ਲਓ ਜੀ, ਆਹ ਬੱਚਾ, ਠੀਕ ਆ, ਇਹ ਮੇਲ ਕਾਫ।
ਕੋਈ ਇਹ ਨਹੀਂ 8-9 ਦਿਨਾਂ ਦੀ ਸੂਈ ਆ, ਇਹਨੂੰ ਅੱਜ ਤੇ ਚੌਥਾ ਦਿਨ ਜੇ ਸੂਈ ਨੂੰ, ਗਿੱਲੇ ਨਾੜੂ ਤੇ ਬੱਚਾ ਜੀ।
ਚੌਥਾ ਦਿਨ। ਲਓ ਵੀ, ਆਹ ਬੱਚਾ ਮਗਰ ਬੱਚਾ, ਠੀਕ ਆ ਜੀ, ਤੇ ਬਿਲਕੁਲ ਤਾਜੀ ਸੂਈ ਸਵਾਈ ਹੈ, ਨਾਲ ਨਾੜੂ ਆ ਬੱਚੇ ਦੇ। ਅੱਛਾ ਹਨੀ, ਕੀ ਇਹਦਾ ਮੁੱਲ ਰਹੂਗਾ ਲੈਣ ਦੇਣ?
ਇਹਦਾ ਮੁੱਲ ਭਾਵੇਂ ਸੰਧੂ ਸਾਹਿਬ ਕਰੀਏ 75 ਭਾਵੇਂ 80, 70,000 1000 ਛੱਡਾਂਗੇ, ਇੱਕੋ ਹਜ਼ਾਰ ਛੱਡਾਂਗੇ 70,000।
ਹਾਂ, 70 ਚੋਂ।
ਹਾਂਜੀ
ਠੀਕ ਹੈ ਜੀ, ਠੀਕ ਹੈ। ਲਓ ਜੀ, 70,000 ਦੇ ਵਿੱਚੋਂ 1000 ਛੋੜ ਛੱਪਾ ਹੈ, ਠੀਕ ਆ।
ਹਾਂ,
ਤੇ ਬਾਕੀ ਤੁਸੀਂ ਆਹ ਵੇਖ ਕੇ ਚੈੱਕ ਕਰ ਲਓ।
ਚਵਾ ਇਹਦਾ ਇੱਕ ਨੰਬਰ ਵੱਛੀ ਦਾ।
ਆ ਲਓ ਜੀ, ਠੀਕ ਆ ਜੀ। ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆ ਗਈ ਬੈਡ।
ਇਹਨੂੰ ਕੋਈ ਸੰਧੂ ਸਾਹਿਬ ਸੂਈ ਨੂੰ ਹੋ ਗਏ ਹੋਣਗੇ ਜੇ 8 ਦਿਨ ਹੀ ਲਾ ਲਓ, 8 ਕੁ ਦਿਨ ਹੋ ਗਏ ਹੋਣਗੇ।
8 ਕੁ ਦਿਨ।
ਚਵਾ ਇਹਦਾ ਵੀ ਇੱਕ ਨੰਬਰ, ਜਿਹਨੂੰ ਚਵਾ ਆਂਦੇ ਪੋਲੀ ਰੂ ਵਰਗੀ।
ਠੀਕ ਆ।
ਹਾਂਜੀ।
ਅੱਛਾ, 8 ਕੁ ਦਿਨਾਂ ਦੀ ਸੂਈ ਥੱਲੇ ਤੇ ਦੁੱਧ ਹੁਣ ਕਿੰਨਾ ਹੈਗਾ?
ਇਹਦੇ ਥੱਲੇ ਵੀ ਸੰਧੂ ਸਾਹਿਬ ਕੋ 15 ਕਿਲੋ ਦੁੱਧ ਹੋਊ ਖਰਾ, 15 ਜਾਂ 16 ਜੀ ਇੰਨਾ ਦੁੱਧ ਹੈਗਾ, 15 ਕਿਲੋ ਤੇ ਹੈਗਾ ਨਾ ਕੰਡੇ ਵਾਲਾ।
15 16। ਠੀਕ, ਇਹ ਸੂਆ ਕਿੰਨਾ ਫਿਰ ਮੰਨਦੇ ਆ?
ਇਹ ਸੂਆ ਦੂਜਾ ਤੇ ਤੀਜਾ ਵੀ ਹੋ ਸਕਦੀ ਹੈ, ਉਹ ਗਰੰਟੀ ਨਾਲ ਦੂਜੇ ਆਂਦੇ, ਆਪਾਂ ਤੀਜਾ ਵੀ ਕਹਿ ਦਾਂਗੇ।
ਲਓ ਵੀ ਦੋਸਤੋ, ਸੂਆ
ਬਾਕੀ ਵੇਖ ਕੇ ਆਪਦਾ ਕੋਈ ਵੀ ਆਪਾਂ ਨੂੰ ਦੂਜੇ ਕਰਕੇ ਲਈ ਆ, ਕੋਈ ਤੀਜਾ ਵੀ ਹੋ ਸਕਦਾ ਇਹਦਾ।
ਅੱਗੋਂ ਮੰਨ ਲਓ ਵੀ ਦੂਜੇ। ਠੀਕ ਹੈ ਜੀ।
ਹਾਂਜੀ
ਅੱਗੋਂ ਦੋਸਤੋ ਦੂਜਾ ਸੂਆ ਵੀਰਾਂ ਦਾ ਵੀ ਮੰਨ ਕੇ ਖਰੀਦੀ ਆ, ਚਾਹੇ ਅੱਗੋਂ ਵੇਚੀ ਆ, ਫਿਲਹਾਲ ਅੱਗੋਂ ਤੀਜਾ ਮੰਨ ਕੇ ਤੁਸੀਂ ਖਰੀਦਦਾਰੀ ਕਰ ਲਿਓ।
ਹਾਂ
ਕ੍ਰੋਸ ਅੰਗ ਆ, ਕ੍ਰੋਸ ਅੰਗ ਦੇ ਵਿੱਚ ਆ।
ਹਾਂ,
ਬਾਕੀ ਥਣ ਤੁਹਾਨੂੰ ਵੇਖੋ ਪੂਰਾ ਗੁੱਲ ਆਹ ਵੇਖੋ ਜੀ, ਹੱਥੀਂ ਚਵਾਈ ਵਾਲਾ।
ਹੈ ਵੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਲੱਤ ਛੜੀ ਨਹੀਂ।
ਹਾਂ, ਇਹ ਤਾਂ ਮਗਰ ਬੱਚਾ ਬੱਚਾ ਹੀ ਹੈ।
ਇਹਦੇ ਮਗਰੇ ਵੱਛਾ ਹੀ ਜੀ।
ਠੀਕ ਆ, ਲਿਆਓ ਇਹ ਵੀ ਕੱਢ ਕੇ ਤੋੜ ਕੇ ਦਿਖਾ ਦਈਏ।
ਹਾਂਜੀ, ਖੋਲ
8 ਕੁ ਦਿਨਾਂ ਦੀ ਦੋਸਤੋ ਸੂਈ ਆ ਤੇ 15 ਪਲੱਸ ਜਿਹੜੀ ਹੁਣ ਚੱਲਣ ਡਈ ਆ, 15 16, 15 ਤੋਂ 16 ਲੀਟਰ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
15 ਤੋਂ 16 ਹਜੇ ਤਾਂ ਮੈਲੇ ਤੇ ਲੱਗੂਗੀ ਗਾਂ।
ਬਾਕੀ ਕੱਦ ਕੁੱਦ ਵੇਖੋ, ਰੰਗ ਪ੍ਰਿੰਟ ਚੰਗਾ, ਠੀਕ ਹੈ ਜੀ।
ਹੌਲੀ ਤੋਰੀ, ਹੌਲੀ ਹੌਲੀ
ਡੱਬੀ ਬੈੜ ਆ, ਬਲੈਕ ਤੇ ਵਾਈਟ ਡੱਬ, ਥਣ ਭਾਂਡੇ ਦੀ ਪੂਰੀ ਖਬਰਦਾਰ ਆ। 15 16 ਕਿਲੋ ਦੀ ਚਵਾਈ ਤੁਸੀਂ ਕਰਨੀ ਆ ਦੋਸਤੋ, ਭਾਵੇਂ 2 ਟਾਈਮ ਕਰ ਲਓ ਚਾਹੇ 3 ਟਾਈਮ ਕਰ ਲਓ। ਥਣ ਇੱਕ ਵਾਰੀ ਆਪਾਂ ਤੁਹਾਨੂੰ ਖਿਲਾ ਰਹੇ ਹੋ ਮਾੜੀ ਜੀ ਵੀਰ, ਥਣ ਇੱਕ ਵਾਰੀ ਦਿਖਾਉਣੇ ਆ ਨੇੜੇ ਤੋਂ।
ਰਾਣੀ
ਆ ਲਓ। ਅੱਛਾ ਹਣੀ, ਇਹਦਾ ਬੱਚਾ ਇੱਕ ਵਾਰੀ ਦਿਖਾ ਦਈਏ ਵੀਰ ਇੱਥੇ।
ਆ ਇਹਦਾ ਬੱਚਾ
ਠੀਕ ਹੈ ਜੀ, ਆਹ ਬੱਚਾ, ਠੀਕ ਹੈ ਜੀ। 8 ਕੁ ਦਿਨਾਂ ਦੀ ਸੂਈ ਦੇ ਥੱਲੇ ਦੋਸਤੋ ਆਹ ਬੱਚਾ ਮੇਲ ਕਾਫ ਆ, ਠੀਕ ਹੈ ਜੀ।
7-8 ਦਿਨਾਂ ਦੀ ਸੂਈ ਜੇ।
ਠੀਕ ਹੈ, ਸੋ ਵਹਿੜ ਚੰਗੀ ਹੈ ਦੋਸਤੋ, ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਖੁੱਲਾ ਡੁੱਲਾ ਦੁੱਧ 15 16 ਕਿਲੋ ਕੋਈ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਆ। ਰੰਗ ਪ੍ਰਿੰਟ ਚੰਗਾ, ਬਾਕੀ ਕੱਦ ਕਾਠ ਦੀ ਵੀ ਜਿਹੜੀ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਜੀ ਤੁਸੀਂ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਕੱਦ ਹੀ ਆ ਜਾਂਦਾ ਇਹਦਾ।
ਠੰਡੀ ਸੀ ਲੈ ਵੀ।
ਕੋਈ ਬੰਗਾ ਬੁੰਗਾ ਪਾਉਣ ਦੀ ਵੀ ਲੋੜ ਨਹੀਂ।
ਲੋੜ ਹੀ ਕੋਈ ਨਹੀਂ, ਇਦਾਂ ਹੀ ਭਾਵੇਂ ਬਾਈ ਥੱਲੇ।
ਤੇ ਹਣੀ ਇਹ ਕਿੱਥੋਂ ਤੱਕ ਦੇ ਦਈਏ?
ਇਹਦਾ ਵੀਰ ਮੁੱਲ ਭਾਵੇਂ 55 ਕਰੀਏ, 52,000 ਦੀ ਦੇ ਦਾਂਗੇ।
52 ਦੀ।
52 ਚੋਂ 500 ਛੱਡਣਾ ਹੈ। ਕੋਈ ਭਾਵੇਂ ਵੀਰ 50 ਲਾਵੇ, 48 ਲਾਵੇ, ਇੱਕ 500 ਛੱਡਣਾ।
ਵੀ ਕਸਰਾ ਕੁਸਰਾ ਕੱਢ ਦੇ ਮੇਰਾ ਵੀਰ। ਹੜਤਾ 51.5 ਦੀ।
51.5 ਦੇਵਾਂਗੇ। ਹਾਂਜੀ।
ਲਓ ਜੀ, 51,500 ਦੀ ਦੋਸਤੋ ਇਹ ਤੁਹਾਨੂੰ ਗਾਂ ਮਿਲ ਜੂਗੀ, ਇਹ ਵੈੜ ਮਿਲ ਜੂਗੀ।
ਆਪਾਂ ਮੁੱਲ ਨਹੀਂ ਜ਼ਿਆਦੇ ਕਰਨੇ ਵੀ ਹਾਂ 55 ਕਰ ਲਈਏ, 60 ਕਰ ਲਈਏ।
ਹਾਂ, ਨਾਲੇ ਥੋੜਾ ਜਿਹਾ ਸਮੇਂ ਬਾਅਦ ਤੁਸੀਂ ਆ ਰਹੇ ਜੇ, ਜਿੰਨਾ ਵੀ ਹੋ ਸਕਦਾ ਆਪਾਂ ਮਾਣ ਤਾਨ ਨਾਲ ਪਸ਼ੂ ਦੇ ਦਈਏ ਪੂਰਾ ਕਰਕੇ।
ਕੋਈ ਗੱਲ ਨਹੀਂ, ਆਪਾਂ ਇਸੇ ਕਰਕੇ ਸੰਧੂ ਸਾਹਿਬ ਮੁੱਲ ਨਹੀਂ ਗਲਤ ਕੀਤੇ।
ਤੇ ਹਾਂ ਹਣੀ ਇੱਕ ਜਿਹੜੀ ਆ ਲਾਸਟ ਵਿੱਚ ਇਹ ਗੱਭਣ।
ਹਾਂਜੀ। ਇਹ ਵੱਛੀ ਸੰਧੂ ਸਾਹਿਬ ਗੱਭਣ ਆਵੇ, ਲੈਂਦੀ ਜੇ ਅਜੇ ਕੋਈ 10 ਤੋਂ 12 ਦਿਨ ਲੈਂਦੀ ਹੈ। ਆ ਝੋਲਾ ਝਾਲਾ ਚੰਗਾ, ਗੁੱਲ ਗੱਲ ਚੰਗਾ ਲੱਗਾ ਵੇ, ਸਾਫ ਜਿੰਨੀ ਵੱਛੀ ਦਾ ਪਿੰਡਾ ਵੇਖੋ ਤੋਂ, ਜਿੱਦਾਂ ਮੈਂ ਦਾ ਪਿੰਡਾ ਹੁੰਦਾ।
ਓਕੇ ਓਕੇ। ਇਹ ਦੂਜੇ ਸੂਏ ਆ,
ਹਾਂਜੀ, ਦੂਜੇ ਸੂਏ ਜਿੱਦਾਂ ਮੈਂ ਦਾ ਪਿੰਡਾ ਚੌੜਾ ਹੁੰਦਾ, ਇੰਨੀ ਚੌੜੀ ਵੱਛੀ ਆ ਇਹ।
ਚੌੜੇ ਚੌੜੇ ਪੁੱਠੇ ਪੱਠੇ ਦੀ। ਲਓ ਦੋਸਤੋ, ਪਿੱਠ ਪੁੜਾ ਵੇਖੋ, ਬਹੁਤ ਸੋਹਣਾ ਚੌੜਾ ਪਿੱਠ ਪੁੜਾ, ਠੀਕ ਆ। ਚੌੜੇ ਪਿੱਠ ਪੁੜੇ ਦੇ ਵਿੱਚ,
ਸੰਧੂ ਸਾਹਿਬ ਦਿਨ 10 ਸਾਂਭਣੀ ਪੈ ਸਕਦੀ ਆ ਵੱਛੀ, ਬਹੁਤ ਇੱਕ ਸਾਨੂੰ ਮੈਂ ਹੀ ਆ ਜਿੰਨੀ ਰਾਜੀ ਵੱਛੀ।
ਠੀਕ ਆ।
ਹਾਂਜੀ।
ਤੇ ਵੈਸੇ ਲਾਹੇ ਪਈ ਹੋਈ ਹੈ ਨਾ।
ਲਾਏ ਪਈ ਆ, ਕੋਈ ਉਹਨਾਂ ਨੇ 10 ਦਿਨ ਗਿਣਤੀ ਤੇ ਕਿਹਾ ਵਾ, 12 13 ਵੀ ਲੈ ਸਕਦੀ।
ਹਾਂ, ਕੋਈ 2 ਦਿਨ ਵੱਧ ਮੰਨ ਕੇ ਲੈ ਜੇ।
ਜਿੰਨੇ 2 ਦਿਨ ਵੱਧ ਲੈ ਜੂ ਉਨੀ ਚੰਗੀ ਬਣ ਚੰਗੀ ਜਾਊਗਾ। ਝੋਲਾ ਚੰਗਾ ਥੱਲੇ,
ਬਾਕੀ ਥਣ ਬਹੁਤ ਸੋਹਣਾ ਹਨਾ।
ਥਣ ਨੋਕ ਵਾਲਾ ਲੱਗਾ ਵੇਖੋ।
ਲਓ ਜੀ, ਠੀਕ ਆ। ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ, ਇੱਕ ਵਾਰੀ ਹੋਰ ਹਿਲਾ ਕੇ ਤੁਹਾਨੂੰ ਦਿਖਾ ਦਈਏ ਤੁਹਾਨੂੰ।
ਆ ਇੱਧਰ ਵੇਖੋ ਥਣ,
ਆਹ ਲਓ, ਆਹ ਵਿਖਾਈਏ ਜੀ, ਆਹ ਲਓ, ਠੀਕ ਹੈ ਜੀ। ਸੋ ਚਾਰੇ ਥਣ ਦੇ ਵਿੱਥ ਵਿਰਲ ਵੇਖ ਕੇ ਚੈੱਕ ਕਰੋ ਦੋਸਤੋ, ਹਜੇ ਘੱਟੋ ਘੱਟ 10 ਤੋਂ 12 ਕੁ ਦਿਨ ਪਏ ਆ ਸੂਣ ਦੇ, ਠੀਕ ਆ।
ਗਾੜੀ ਮੂੰਹ ਤੋਂ ਫੜ ਕੇ ਖੋਲ।
ਸੋ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਜਿਵੇਂ ਆਪਾਂ ਦੋਸਤੋ ਗੱਲ ਕੀਤੀ ਵੀ ਮੱਝਾਂ ਦੇ ਵਾਂਗੂ ਆ ਕਰਮਾਂ ਲਈ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ।
ਆਹ ਸੋ ਪਿੱਠ ਪੂੜਾ ਕਿੱਡਾ ਚੌੜਾ ਵੱਛੀ ਦਾ ਤੇ ਤਿਲਕਦੀ ਆ, ਰਾਜੀ ਹੈ।
ਹਾਂ
ਚੱਲ ਖੋਲ ਮੋੜਦਾ
ਬਿਲਕੁਲ ਬਿਲਕੁਲ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿੱਦਾਂ ਇੱਕ ਆਪਾਂ ਨਾਰਮਲੀ HF ਤੇ ਥੋੜਾ ਜਿਹਾ ਜਰਸੀ ਦਾ ਕ੍ਰੋਸ ਰੱਖਦੀ ਆ।
ਹੌਲੀ ਤੋਰ,
ਬਾਕੀ ਅੱਗੇ ਗਰਮੀ ਦੇ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ ਬਥੇਰੇ। ਤੇ ਲਾਉਣਾ ਜਿਹੜਾ ਸ਼ੁਰੂ ਕੀਤਾ, ਇਸ ਕਰਕੇ ਕੋਈ 10 ਤੋਂ 12 ਕੁ ਦਿਨਾਂ ਦਾ ਆਈਡੀਆ ਦੱਸਿਆ ਤੁਹਾਨੂੰ ਵੀ 10 ਤੋਂ 12 ਕੁ ਦਿਨ ਲੈ ਜੂਗੀ, ਠੀਕ ਆ।
ਚੱਲ ਚੱਲ ਗਾੜੀ ਤੋਰ।
ਤੋਰ ਲਓ ਜੀ ਆ
ਸੰਧੂ ਸਾਹਿਬ ਸਾਂਭਣੀ ਸਾਂਭਣੀ ਪੈਣੀ ਜਿਹੜੀ ਵੱਛੀ, ਬਹੁਤ ਜਾਂ ਕਰਤੂਤ ਬਹੁਤ ਵੈੜ ਤੋਂ।
ਨਾ। ਬਿਲਕੁਲ ਲਓ ਦੋਸਤੋ, ਹਜੇ 10 ਕੁ ਦਿਨ ਜਿਹੜਾ ਸਮਾਂ ਲੈਂਦੀ ਆ, ਉਹ ਹੀ ਲੈਂਦੀ ਆ।
ਆ ਝੋਲਾ ਝਾਲਾ ਚੰਗਾ ਭਰ ਜੂਗੀ।
ਬਾਕੀ ਵੇਖੋ ਤੁਸੀਂ ਢਿੱਲਾਂ ਢੋਲਾਂ, ਲੜਾਂ ਲੁੜਾਂ ਵੇਖੋ।
ਢਿੱਲ ਢੁੱਲ ਬਹੁਤ ਵੱਛੀ ਨੂੰ ਆਇਆ, ਥਣ ਬਹੁਤ ਸੋਹਣਾ ਲੱਗਾ।
ਹਾਂ, ਬਾਕੀ ਟਿੱਪਣ ਤੁੱਪਣ ਐ ਤਸੱਲੀ।
ਤੇ ਇੱਕ ਨੰਬਰ ਤੇ ਗਰੰਟੀ ਆਪਣੀ ਟਿੱਪ ਦੀ।
ਤੇ ਇਹਦਾ ਫਿਰ ਲੈਣ ਦੇਣਾ ਹਾਣੀ ਕੀ ਕਰਦਾ ਫਿਰ?
ਸੰਧੂ ਸਾਹਿਬ, ਜਿੱਦਾਂ ਦੀ ਤੇ ਵੱਛੀ ਭਾਵੇਂ 72 ਹੁੰਦੀ, 55 60 ਦੀ ਵੇਚ ਲੈਂਦੇ।
ਆ
ਹੁਣ ਆਪਾਂ 47,000 ਦੀ ਦੇ ਦਾਂਗੇ।
47 ਦੀ।
ਹਾਂਜੀ, 46,000 ਦੀ ਦੇ ਦਾਂਗੇ, ਉਹ ਚੋਂ 100 ਰੁਪਿਆ ਇੱਕ ਛੱਟਣਾ ਹੈ ਬਸ।
ਠੀਕ ਠੀਕ ਆ ਜੀ।
46,000 ਚ।
ਲਓ ਦੋਸਤੋ, ਵੈਸੇ ਵੈੜ ਵੱਡੀ ਆ ਪੂਰੀ, ਠੀਕ ਆ ਜੀ, ਵੱਡੀ ਆ।
ਕੱਦ ਕਾਠ ਵੀ ਵੇਖ ਲਓ ਪੂਰਾ, ਬੇਲ ਵੀ ਚੰਗੀ ਆ, ਥੱਲੇ ਝੋਲਾ ਵੀ ਚੰਗਾ ਭਰੂ, ਇੱਕ ਦਿੰਦਾ ਵੀ ਹਾਂ ਝੋਲਾ ਨਹੀਂ ਭਰਨਾ।
ਹਾਂ ਬਿਲਕੁਲ ਬਿਲਕੁਲ। ਅੱਜ 47,000 ਦੀ ਮਿਲ ਜੂਗੀ ਅੱਜ ਜਿਹੜੇ 10 ਦਿਨ ਲੈਂਦੀ ਕਰਕੇ।
ਹਾਂਜੀ, ਅੱਜ ਦੇ ਮੁੱਲ ਚ 47 ਦੀ ਆ, ਬਾਅਦ ਦਾ ਸਾਂਭਾਂਗੇ 8-10 ਦਿਨ, ਫਿਰ ਨਹੀਂ 47, ਫਿਰ ਮੁੱਲ ਇਹਦਾ ਸਾਹਮਣਾ ਹੋਊਗਾ।
ਹਾਂ ਬਿਲਕੁਲ, ਉਹ ਸਰ ਉਹ ਮੌਕੇ ਦੇ ਹਿਸਾਬ ਨਾਲ ਹੈ ਜੀ।
ਹਾਂਜੀ, ਉਹ ਮੌਕੇ ਦੇ ਹਿਸਾਬ ਨਾਲ ਜੀ।
ਬਾਕੀ ਦੋਸਤੋ ਸਮੇਂ ਦੇ ਹਿਸਾਬ ਨਾਲ ਆ, ਫਿਲਹਾਲ ਅੱਜ ਤੁਹਾਨੂੰ ਜਿਹੜੀ 47,000 ਦੀ ਮਿਲਦੀ ਪਈ ਆ।
ਹਾਂਜੀ, ਅੱਜ 47,000 ਦੀ ਵੱਛੀ ਆ, ਮੁੜ ਕੇ ਵੱਛੀ 55-60 ਹਜ਼ਾਰ ਦੀ ਆ।
ਹਾਂ, ਬਾਕੀ ਚੰਗੀ ਸਾਫ ਸੁਥਰੀ ਕਰਮ ਵਾਲੀ, ਚਾਰ ਥਣ, ਕਿਸੇ ਤਰ੍ਹਾਂ ਦਾ ਕੋਈ ਬੱਚਾ, ਕੋਈ ਮਾਸ, ਕੋਈ ਫੋੜ ਨਹੀਂ ਲੱਗੀ ਐਕਸਟਰਾ।
ਹਾਂ ਹਾਂਜੀ,
ਤੇ ਇਹ ਪਸ਼ੂ ਅੱਜ ਵੀਰ ਹਨੀ ਦੇ ਕੋਲ, ਠੀਕ ਆ ਜੀ। ਤੇ ਖਾਸ ਵਿਜ਼ਿਟ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦੱਸ ਦਿੰਦੇ ਦੋਸਤੋ, ਸਰਹਾਲੀ ਕਲਾਂ ਤੁਸੀਂ ਵਿਜ਼ਿਟ ਕਰਨੀ ਆ, ਬਿਲਕੁਲ ਵੱਡੀ ਸਰਹਾਲੀ, ਠੀਕ ਆ ਜੀ, ਬਿਲਕੁਲ ਅੰਮ੍ਰਿਤਸਰ ਤੇ ਬਠਿੰਡਾ ਨੈਸ਼ਨਲ ਹਾਈਵੇ ਤੇ ਉੱਤੇ ਜਿਹੜਾ ਦੋਸਤੋ ਸਰਹਾਲੀ ਕਲਾਂ, ਵੱਡੀ ਸਰਹਾਲੀ ਦੇ ਨਾਮ ਨਾਲ ਸਾਰੇ ਵੀਰ ਜਾਣਦੇ ਆ ਪਿੰਡ ਨੂੰ। ਤੇ ਤੁਸੀਂ ਵਿਜ਼ਿਟ ਕਰਕੇ ਆਪਣਾ ਸੌਦਾ ਕਰ ਸਕਦੇ ਜੇ, ਘਰ ਆਣ ਕੇ ਆਪਣੀ ਜਿਹੜੀ ਦੋਸਤੋ ਤੁਸੀਂ ਜਾਂਚ ਪਰਖ ਕਰ ਸਕਦੇ ਜੇ, ਠੀਕ ਆ। ਤੇ ਇੱਕ ਆਪਣਾ ਨੰਬਰ ਬੋਲ ਦਈਏ ਵੀਰ ਹਨੀ।
77078542, 77078542।
ਠੀਕ ਆ, ਇੱਕੋ ਨੰਬਰ ਇਹੋ ਚੱਲਦਾ ਜੀ, ਇੱਕੋ ਨੰਬਰ ਹੀ ਚੱਲਦਾ।
ਹਾਂਜੀ, ਇੱਕੋ ਹੀ ਆ, ਇੱਥੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਫਿਲਹਾਲ ਦੋਸਤੋ ਅੱਜ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਸੀ ਵੀਰ ਹਨੀ ਦੇ ਘਰੋਂ। ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਬਾਕੀ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।